ਸਤਿ ਸ੍ਰੀ ਅਕਾਲ ਦੋਸਤੋ, ਅੱਜ ਇਹ ਜਿਹੜੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ, ਇਹ ਖਾਸ ਕਰਕੇ ਕਿਸਾਨ ਭਰਾਵਾਂ ਲਈ ਵੀਡੀਓ ਹੈ। ਜਿਵੇਂ ਤੁਸੀਂ ਦੇਖ ਹੀ ਲਿਆ ਹੋਣਾ ਵੀ ਮੱਕੀ ਦੀ ਬਿਜਾਈ ਚੱਲ ਰਹੀ ਹੈ ਤੇ ਕਣਕਾਂ ਦੀ ਵਾਢੀ ਤਕਰੀਬਨ ਹੋ ਚੁੱਕੀ ਹੈ ਤੇ ਹੁਣ ਬੀਜ ਬਿਜਾਈ ਸਟਾਰਟ ਹੋ ਜਾਣੀ ਹੈ। ਜਿਵੇਂ ਮੱਕੀ, ਮੂੰਗੀ, ਨਰਮਾ, ਕਪਾਹ, ਜ਼ਿਆਦਾ ਬਿਜਾਈ ਹੁਣ ਅਚਾਰ ਵਾਲੀ ਮੱਕੀਆਂ ਦੀ ਹੋ ਰਹੀ ਹੈ। ਤੇ ਅੱਜ ਆਪਾਂ ਅਚਾਰ ਵਾਲੀ ਮੱਕੀ ਦੇ ਬਾਰੇ ਗੱਲਬਾਤ ਕਰਾਂਗੇ। ਆ ਜਿਹੜਾ ਤੁਸੀਂ ਵੀਰ ਦੇਖ ਰਹੇ ਹੋ, ਇਹ ਪਿੰਡ ਚੱਕ ਹੀਰਾ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤੇ ਬਾਈ ਦਾ ਨਾਂ ਖੁਸ਼ਕਰਨ ਸਿੰਘ ਹੈ। ਤੇ ਬਾਈ ਕੋਲੇ ਛੱਤੀ ਤੀਹ ਫੋਰ ਬਾਈ ਫੋਰ ਤੇ ਸ਼ਕਤੀਮਾਨ ਵਾਲਿਆਂ ਦਾ ਪਲਾਂਟਰ ਹੈ, ਜਿਹੜਾ ਮੱਕੀ ਦੀ ਬਿਜਾਈ ਕਰਦਾ ਹੈ। ਤੇ ਬਾਈ ਕਹਿੰਦਾ ਵੀ ਮੱਕੀ ਦੇ ਨਾਲ ਨਾਲ ਅਸੀਂ ਮੂੰਗੀ, ਨਰਮਾ, ਕਪਾਹ ਆਦਿ ਦੀ ਬਿਜਾਈ ਵੀ ਕਰਦੇ ਹਾਂ। ਤੁਸੀਂ ਬਸ ਬਾਈ ਨੂੰ ਖਾਦ ਤੇ ਬੀਜ ਦੇਣਾ ਤੇ ਬੀਜ ਬਾਈ ਨੇ ਆਪ ਦੇਣਾ, ਯਾਨੀ ਕਿ ਆਪ ਹੀ ਬਿਜਾਈ ਕਰ ਦੇਣੀ ਹੈ। ਤੇ ਇਸ ਵੀਰ ਦਾ ਕਹਿਣਾ ਵੀ ਪੰਦਰਾਂ ਮਿੰਟਾਂ 'ਚ ਕਿੱਲੇ ਦਾ ਬੀਜ ਮੱਕੀ ਵਗੈਰਾ ਬੀਜ ਦਿੰਦੇ ਆ ਤੇ ਬਹੁਤ ਹੀ ਸਾਫ਼ ਸਫਾਈ ਨਾਲ ਬਿਜਾਈ ਕਰਦੇ ਆ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਹੁਣ ਬਿਜਾਈ ਦਾ ਜ਼ੋਰ ਹੈ। ਜੇ ਕਿਸੇ ਵੀਰ ਭਾਈ ਨੇ ਮੱਕੀ, ਮੂੰਗੀ, ਨਰਮਾ, ਕਪਾਹ ਬਿਜਾਉਣਾ ਹੋਵੇ ਤਾਂ ਇਸ ਵੀਰ ਦਾ ਨੰਬਰ ਆਪਾਂ ਸਕਰੀਨ ਤੇ ਲਾ ਰੱਖਿਆ, ਉਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਆਹ ਦੇਖੋ, ਤੁਹਾਡੇ ਸਾਹਮਣੇ ਬੜੀ ਸਫਾਈ ਨਾਲ ਮੱਕੀ ਬੀਜੀ ਜਾ ਰਹੀ ਹੈ। ਤੇ ਜੇ ਕਿਸੇ ਨੇ ਆਪਣਾ ਬਠਿੰਡਾ ਏਰੀਏ ਵਿੱਚ, ਯਾਨੀ ਕਿ ਚਾਰ ਪੰਜ ਪਿੰਡ ਆ ਜਾਂਦੇ ਆ, ਮੱਲ ਵਾਲਾ, ਮਾਨ ਵਾਲਾ, ਪੱਕਾ, ਸੁਖਲੱਦੀ, ਨੇੜੇ ਤੇੜੇ ਜਿੰਨੇ ਵੀ ਪਿੰਡ ਆਪਣੇ ਚੱਕ ਹੀਰਾ ਸਿੰਘ ਵਾਲੇ ਦੇ, ਤਾਂ ਉਹ ਸੰਪਰਕ ਕਰ ਸਕਦੇ ਜੇ ਕਿਸੇ ਨੇ ਬੀਜ ਬਿਜਾਈ ਕਰਾਉਣੀ ਹੋਵੇ। ਤੇ ਬਹੁਤ ਸੋਹਣਾ ਕੰਮ ਆ ਵੀਰਾਂ ਦਾ। ਜਿੰਨਾ ਵੀ ਤੁਸੀਂ ਪਵਾਉਣਾ ਹੈ, ਘੱਟ ਪਵਾਉਣਾ, ਵੱਧ ਪਵਾਉਣਾ, ਤੁਹਾਡੇ ਹਿਸਾਬ ਨਾਲ ਹੀ ਬੀਜਣਗੇ। ਬਸ ਤੁਸੀਂ ਇਹਨਾਂ ਨੂੰ ਇਕੱਲਾ ਬੀਜ ਤੇ ਆਪਦੀ ਡੀਏਪੀ ਖਾਦ ਜਿਹੜੀ ਪਾਉਣੀ ਹੈ, ਉਹ ਉਹਦਾ ਪ੍ਰਬੰਧ ਕਰਕੇ ਦੇਣਾ ਤੇ ਬੀਜ ਇਹਨਾਂ ਨੇ ਆਪੇ ਹੀ ਦੇਣਾ। ਤੁਸੀਂ ਮੌਜ ਨਾਲ ਆਪਣੇ ਕੋਠੇ ਮੋਟਰ ਕੋਲੇ ਮੰਜੇ ਤੇ ਬੈਠ ਜਾਣਾ ਤੇ ਇਹਨਾਂ ਨੇ ਤੁਹਾਡਾ ਕੰਮ ਘੱਟ ਸਮੇਂ ਵਿੱਚ ਖਤਮ ਕਰ ਦੇਣਾ, ਯਾਨੀ ਕਿ ਤੁਹਾਡੀ ਖੇਚਲਾ ਮੁੱਕ ਜਾਣੀ ਹੈ ਵੀ ਮੇਰੀ ਮੱਕੀ ਬੀਜਣ ਵਾਲੀ ਪਈ ਹੈ, ਮੇਰੀ ਮੂੰਗੀ ਬੀਜਣ ਵਾਲੀ ਪਈ ਹੈ ਜਾਂ ਮੇਰਾ ਨਰਮਾ ਬੀਜਣ ਵਾਲਾ। ਤੇ ਜੇ ਵੀ ਕਿਸੇ ਵੀਰ ਨੇ ਬਾਈ ਤੋਂ ਕੰਮ ਕਰਾਉਣਾ ਹੋਵੇ ਤਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਹਾਂ, ਟਾਈਮ ਦਾ ਅੱਗੇ ਪਿੱਛੇ ਹੋ ਸਕਦਾ ਹੈ, ਜੇ ਕਿਸੇ ਦੀ ਬੁਕਿੰਗ ਹੋਈ ਤਾਂ ਬੁਕਿੰਗ ਦੇ ਹਿਸਾਬ ਨਾਲ ਤੁਹਾਡਾ ਨੰਬਰ ਲੱਗ ਜਾਣਾ।
ਤੇ ਇੱਕ ਵਾਰ ਬਾਈ ਨੂੰ ਕੰਮ ਦਾ ਮੌਕਾ ਜ਼ਰੂਰ ਦਿਓ, ਕਿਉਂਕਿ ਵੀਰ ਨੇ ਸੰਦਾ ਜਿਹੜਾ ਬਣਾਇਆ ਉਹ ਕਿਰਾਏ ਤੇ ਚਲਾਉਣ ਲਈ ਬਣਾਇਆ। ਤਾਂ ਅਸੀਂ ਚਾਹੁੰਦੇ ਨੇੜੇ ਨੇੜੇ ਪਿੰਡ ਵੀਰ ਨਾਲ ਜ਼ਰੂਰ ਸੰਪਰਕ ਕਰਨ, ਤਾਂ ਜੋ ਕਿਸਾਨ ਭਰਾ ਦੀ ਕਿਸੇ ਨਾ ਕਿਸੇ ਤਰੀਕੇ ਉਹਦੇ ਕੰਮਕਾਰ ਵਿੱਚ ਮਦਦ ਹੋ ਸਕੇ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਆਪਣੇ ਕਿਸੇ ਵੀ ਕਾਰੋਬਾਰ ਕਿੱਤੇ ਦੀ ਵੀਡੀਓ ਕਰਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਨੰਬਰ ਥੱਲੇ ਪਲੇਟ ਵਿੱਚ ਚੱਲ ਰਹੇ ਹੈ, ਉਹਨਾਂ ਨੰਬਰਾਂ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਕੋਈ ਵੀਡੀਓ ਬਣਾਉਣ। ਤੇ ਧੰਨਵਾਦ ਜੀ, ਇੱਦਾਂ ਹੀ ਸਾਡੇ ਪੇਜ ਨੂੰ ਪਿਆਰ ਦਿੰਦੇ ਰਹੋ।